ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤੁਹਾਨੂੰ ਆਪਣੇ ਘਰੋਂ ਵੀਡੀਓ ਬਣਾ ਕੇ ਵਿਖਾਉਣ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਚਾਰ ਤੋਕੜਾ ਗੱਭਣਾ, ਦੋ ਤੋਕੜਾਂ, ਇੱਕ ਸੱਜਰ ਸੂਈ ਮੱਝ ਵਿਖਾਉਣੀ ਆ ਤੇ ਬਾਕੀ ਕਰਦੇ ਆ ਗੱਲਬਾਤ ਤੇ ਦੱਸਦੇ ਆ ਸਾਰੀ ਡਿਟੇਲ, ਕੀ ਗੱਲਬਾਤ ਹੈ, ਕਿੰਨਾ ਮੁੱਲ, ਕਿੰਨਾ ਦੁੱਧ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਾਹ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਹਾਂਜੀ, ਤੇ ਸਭ ਤੋਂ ਪਹਿਲਾਂ ਨਾਂ ਜੱਗਾ ਜੀ, ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਲਾਗੇ ਪਿੰਡ ਆਪਾਂ ਨੂੰ ਵਰਪਾਲ ਪੈਂਦਾ, ਚੱਬਾ ਪੈਂਦਾ।
ਤੇ
ਤੇ ਅੱਜ ਆਪਣੇ ਕੋਲ ਚਾਰ ਤੋਕੜਾਂ ਗੱਭਣਾ ਜੇ, ਦੋ ਤੋਕੜਾਂ ਦੇ ਤੇ ਇੱਕ ਸੱਜਰ ਸੂਈ ਮੱਝ ਜੇ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਆਪਾਂ ਪਹਿਲੇ ਨੰਬਰ ਵਾਲੀ ਮੱਝ ਤੋਂ ਕਰਦੇ ਆ। ਤੇ ਇਹ ਆ ਜੀ ਦੂਜਾ ਸੂਆ ਜੇ, ਐਟਮ ਦੁੱਧ ਕੋਈ ਦਸ ਕਿਲੋ ਹੋਊਗਾ, ਕੋਈ ਨੌ ਮੰਨ ਕੇ ਸੌਦਾ ਕਰ ਲੇ। ਤੇ ਕੱਟੀ ਮਗਰ ਜੀ। ਤੇ ਸੂਈ ਨੂੰ ਇਹਨੂੰ ਵੱਧ ਤੋਂ ਵੱਧ ਦਸ ਤੋਂ ਬਾਰਾਂ ਦਿਨ ਹੋ ਗਏ ਆ।
ਅੱਛਾ, ਆਹ ਕੱਟੀ ਮਗਰ।
ਤੇ ਤੋਰ ਕੇ ਵਿਖਾ ਦਿੰਦੇ ਇੱਕ ਨਾ। ਨਿੱਕੇ ਸਿੰਗ ਦੀ ਮਹਿ ਜੇ, ਇਹ ਚੱਡਾ ਚੁੱਡਾ ਵਿਖਾ ਦੇ। ਮੈਂ ਤਾਂ ਮੈਨੂੰ ਵੀਡੀਓ ਬਣਾ ਦੂੰਗਾ। ਕੱਟੀ ਕਰਾ ਫੇਰ ਵਿਖਾ ਦਿਓ। ਮੁੱਲ ਇਹਦਾ ਹੈਗਾ ਜੇ ਸੱਠ ਹਜ਼ਾਰ, ਤੇ ਜਿਹੜੀ ਦੇਣ ਲੈਣ ਵਾਲੀ ਜਦੋਂ ਛੋਟ ਛਾੜ ਕਰਨੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਇੱਕ ਹਜ਼ਾਰ ਮਾਨਤਾਨ ਕਰ ਦਾਂਗੇ, ਚੁਰੰਜਾ ਹਜ਼ਾਰ ਦੀ ਦੇ ਦਾਂਗੇ। ਤੇ ਆ ਦੂਜੇ ਨੰਬਰ ਵਾਲੀ ਜੇ ਵਿਖਾਓ ਇੱਕ ਲੇਵਾ ਲੂਆ।
ਇਹ ਕਿੰਨਾ ਦੁੱਧ ਵੀਰ?
ਇਹ ਹਰ ਇਹ ਨਾ ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਜੇ, ਤੇ ਦੁੱਧ ਇਹਦੇ ਕੋਲ ਸਾਢੇ ਚਾਰ ਕਿਲੋ ਹੋਊਗਾ। ਤੇ ਛੋਟਾ ਸਿੰਗ ਜੇ, ਦੂਜਾ ਹੀ ਸੂਆ ਜੀ। ਵਿਖਾ ਦਿਓ ਫੇਸ ਫੂਸ।
ਖੋਲੋ ਵੀਰ ਨੂੰ। ਇਹਦਾ ਮੁੱਲ ਕੀ ਵੀਰ?
ਇਹਦਾ ਮੁੱਲ ਜੇ ਸੱਠ ਹਜ਼ਾਰ, ਇਹ ਹਾਂ ਨਾ ਜਿਹੜੀ ਦੇਣੀ ਉਹ ਪਚਵੰਜਾ ਹਜ਼ਾਰ ਦੀ ਦੇਣੀ, ਬਸ ਵਿੱਚੋਂ ਛੋਟ ਹੀ ਹੋਊਗੀ। ਕੋਈ ਬਹੁਤਾ ਵੀਰ ਕੋਈ ਤੰਗ ਨਾ ਕਰੇ, ਫਿਕਸ ਜੇ ਰੇਟ ਆ।
ਥਣ ਭਾਂਡਾ ਬਹੁਤ ਸਾਫ਼ ਜਿਹਾ।
ਹਾਂਜੀ, ਤੇ ਗਾੜੀ ਤੀਜੇ ਨੰਬਰ ਵਾਲੀ ਜੇ, ਇਹ ਪੰਜਾਂ ਮਹੀਨੇ ਗੱਭਣ ਚੈੱਕ ਪਾਸ ਜੇ, ਤੇ ਦੁੱਧ ਪੰਜ ਕਿਲੋ ਹੋਊਗਾ। ਥੱਲੋਂ ਥਾਲੇ ਵਿਖਾ ਦਿਓ ਇੱਕ ਨਾ।
ਖੋਲੋ ਵੀਰ ਨੂੰ।
ਤੇ ਦੂਜਾ ਸੂਆ ਸੂਈ ਜੇ, ਗਾ ਤੀਜੇ ਲਈ ਗੱਭਣ ਜੇ, ਪੰਜਾਂ ਮਹੀਨਿਆਂ ਦੀ। ਫੁੱਲ ਵੱਡੀ ਮੱਝ ਜੇ, ਡੇਅਰੀ ਦੀ ਮੱਝ ਜੇ, ਤੇ ਜਦੋਂ ਪੰਦਰਾਂ ਸੋਲਾਂ ਕਿਲੋ ਮੈਂ ਦਿੰਦੀ ਆ। ਇਹ ਆ ਵੀ ਤੋਕੜ ਗੱਭਣ ਦੀ ਡਿਮਾਂਡ ਬਹੁਤ ਜ਼ਿਆਦੀ, ਤੋਕੜ ਗੱਭਣ ਮੈਂ ਘੱਟ ਲੱਭਦੀ ਆ ਥੋੜੀ ਜੀ ਸਾਨੂੰ ਵੀ।
ਇਹ ਆ ਵੀ ਇੰਨੀ ਤੋਕੜ ਗੱਬਣ ਮੈਂ ਡਿਮਾਂਡ ਹੈ ਵੀ ਰੋਜ਼ ਦੀਆਂ ਵੀਹ ਮਈਆਂ ਵੇਚ ਸਕਦੇ ਆ। ਇਹਦਾ ਮੁੱਲ ਜੇ ਦੇਖੋ ਦੋ ਨੰਬਰ ਦੀ ਮੈਂ ਪੰਜਾਹ ਹਜ਼ਾਰ ਦੀ ਆ, ਇਹਦਾ ਮੁੱਲ ਜੇ ਸੱਠ ਹਜ਼ਾਰ, ਇਹ ਛਪੰਜਾ ਹਜ਼ਾਰ ਦੀ ਦੇਣੀ ਜੇ, ਛੋਟ ਛਾਟ ਕਾਹਦੀ ਕੋਈ ਕਰਕੇ ਛਪੰਜਾ ਹਜ਼ਾਰ ਦੀ ਦੇਣੀ, ਫਿਕਸ ਰੇਟ ਜੀ, ਬਸ ਛੋਟ ਛਾਟ ਹੀ ਹੋਣੀ ਵਿੱਚੋਂ।
ਹਾਂਜੀ ਹਾਂਜੀ।
ਤੇ ਲੇਵਾ ਖਾ ਦੋ ਇੱਕ ਮੇਰਾ
ਥਾਂ ਲੈ ਦੇ ਬਹੁਤ ਸਾਫ ਹੈ।
ਆ ਗਈ ਗਾੜੀ। ਇਹਦੇ ਕੋਲ ਦੁੱਧ ਦਸ ਕਿਲੋ, ਸਿੰਘ ਸੁੰਗ ਖਾ ਦੋ ਇੱਕ ਰਾਂ, ਦੁੱਧ ਦਸ ਕਿਲੋ ਹੋਊਗਾ। ਇਹ ਆ ਸਾਢੇ ਚੌ ਮਹੀਨੇ ਗੱਭਣ ਚੈੱਕ ਪਾਸ।
ਸੱਜਰ ਸੂਈ ਜੀ ਇਹ?
ਇਹ ਤੋਕੜ ਗੱਭਣ ਸਾਢੇ ਚੌ ਮਹੀਨੇ ਗੱਭਣ ਚੈੱਕ ਪਾਸ ਦੀ ਦੁੱਧ ਦਸ ਕਿਲੋ।
ਦੁੱਧ ਸੱਜਾ ਜਿੰਨਾ ਹੀ ਹੈ ਜੀ।
ਦੁੱਧ ਸੱਜਣਾ ਇਹਨਾਂ ਦਾ ਸੱਜਰ ਮੈਂ ਦੁੱਧ ਚੌਦਾਂ ਪੰਦਰਾਂ ਕਿਲੋ ਦਿੰਦੀ ਹੈ ਜੀ। ਵਿਖਾਓ ਇੱਕ ਮੈਂ ਦੇ
ਮੈਂ ਤਾਂ ਬਹੁਤ ਸਾਫ ਹੈ।
ਆਲੇ ਵਾ ਵਿਖਾ ਦੇ ਕਰਾਂ ਥੱਲੋਂ ਜੀ। ਇਹ ਆ ਵੀ ਜਿੰਨੀ ਹੈਗੀ ਝੋਟੀ ਸੁਥਰੀ ਆ। ਇਹ ਆ ਵੀ ਗਾਂ ਕੋਈ ਸਾਂਭ ਲੂਗਾ, ਸਾਰਾ ਸਿਆਲ ਦੁੱਧ ਦੇਈ ਜਾਊ ਤੇ ਗਾਂ ਨੇ ਚੜ੍ਹਦੇ ਗਰਮੀ ਫੇਰ ਸੂ ਦੇਣਾ।
ਤੇ ਇਹਦਾ ਮੁੱਲ ਕੀ ਵੀਰ?
ਇਹਦਾ ਮੁੱਲ ਜਿਹੜਾ ਜੈਸ ਨੂੰ ਪਚਵੰਜਾ ਹਜ਼ਾਰ ਆ, ਇੱਕ ਹਜ਼ਾਰ ਛੋਟ, ਦੋ ਹਜ਼ਾਰ ਛੋਟ, ਤਰਵੰਜਾ ਹਜ਼ਾਰ ਦੀ ਦੇ ਦਾਂਗੇ। ਇਹ ਗੱਲ ਤੁਰਿਆ ਇਹ ਵਿਖਾਓ ਇੱਕ। ਇਹ ਹੈਗੀ ਜੇ ਅੱਠਾਂ ਮਹੀਨੇ ਗੱਭਣ ਚੈੱਕ ਪਾਸ ਜੇ, ਦੁੱਧੋਂ ਡਰਾਈ ਜੇ, ਦੁੱਧ ਕਿਲੋ ਖੰਡ ਆ, ਥਣ ਪਾਸ ਕਰਾ ਦਊ। ਫੇਸਬੁੱਕ ਵਿਖਾ ਦਿਓ ਇੱਕ ਮੈਂ ਸ਼ਾਇਦ ਕੋ ਡੰਗਰ ਚਵਾਓ।
ਇਹਦਾ ਮੁੱਲ ਵੀਰ?
ਇਹਦਾ ਮੁੱਲ ਜੇ ਪੰਜਾਹ ਹਜ਼ਾਰ, ਦੋ ਹਜ਼ਾਰ ਛੋਟ, ਅੜਤਾਲੀ ਹਜ਼ਾਰ ਦੀ ਦਾਂਗੇ, ਇੱਕ ਹਜ਼ਾਰ ਹੋਰ ਛੋਟ, ਸੰਤਾਲੀ ਦੀ ਦਾਂਗੇ। ਆਹ ਤੋਕੜ ਜੇ ਦੁੱਧ ਛੇ ਕਿਲੋ, ਬਣੀ ਮੁਣੀ ਨਹੀਂ ਕੋਈ, ਖਾਣ ਦੀ ਕੋ ਬਾਹਰ ਕੱਢ ਪੂਰ ਛੱਡੀ ਗਰੰਟੀ ਹੋ। ਖਾ ਦੋ
ਇੱਕ ਕਲੀ ਖਾਲੀ ਹੈ।
ਖਾਲੀ ਚਲੀ। ਇਹਦਾ ਮੁੱਲ ਜੇ ਚਾਲੀ ਹਜ਼ਾਰ, ਪੰਜ ਹਜ਼ਾਰ ਛੋੜ ਪੈਂਤੀ ਦੀ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਚੌਂਤੀ ਹਜ਼ਾਰ ਦੀ ਦੇ ਦਾਂਗੇ। ਇੱਕ ਆਹ ਆ ਗਈ ਜੇ, ਸੂਈ ਨੂੰ ਡੇਢ ਮਹੀਨਾ ਹੋ ਗਿਆ, ਮੈਂ ਨਾ ਬੱਚਾ ਮਰ ਗਿਆ ਜੇ, ਦੁੱਧ ਐਠਾਂ ਦੇ ਪੰਜ ਕਿਲੋ ਹੋਊਗਾ। ਬਾਕੀ ਜੇ ਵੀ ਕੋਈ ਸੇਵਾ ਕਰੂਗਾ ਤਾਂ ਦੁੱਧ ਸੱਤ ਅੱਠ ਕਿਲੋ ਵਧੀਆ ਚਵਾਈ ਜਾਊ, ਸਾਰਾ ਸਿਆਲ ਕਢਾ ਦੂਗੀ ਇਹਦਾ।
ਇਹ ਆ ਵੀ ਹੈ ਦੁੱਧ ਵਾਲੀ ਆ, ਆਈ ਖਾਸ ਬੰਦਿਆਂ ਕੋਲ, ਸੂਈ ਨੂੰ ਡੇਢ ਕੁ ਮਹੀਨਾ ਹੈਗਾ, ਗਰੰਟੀ ਦਾ।
ਇਹਦਾ ਮੁੱਲ ਵੀਰ?
ਇਹਦਾ ਮੁੱਲ ਜੇ ਚਾਲੀ ਹਜ਼ਾਰ, ਦੋ ਹਜ਼ਾਰ ਛੱਡ ਦਾਂਗੇ, ਅਠੱਤੀ ਹਜ਼ਾਰ ਦੀ ਦਾਂਗੇ। ਬਾਕੀ ਇਹ ਵੀ ਕੋਈ ਸੇਵਾ ਕਰੂ, ਦੁੱਧ ਅੱਠ ਕਿਲੋ ਚਵਾਈ ਜਾਊ।
ਠੀਕ ਹੈ ਜੀ ਵੀਰ ਜੀ।
ਬਸ ਠੀਕ।